ਹੈਲੋ, ਸਤਿ ਸ੍ਰੀ ਅਕਾਲ ਵੀਰੋ। ਅੱਜ ਆਪਾਂ ਆਏ ਆ ਛੱਪੜੇ, ਪਰ ਛੱਪੜ ਹੁਣ ਲੱਗਦਾ ਨਹੀਂ ਆ, ਹੁਣ ਸਾਰਾ ਪੂਰਤਾ ਵਾ। ਤੇ ਹੁਣ ਇੱਥੇ ਬਣਨੀ ਆ ਗਰਾਊਂਡ। ਤੇ ਉਹ ਵੀ ਉੱਥੇ ਸਾਰੇ ਬੰਦੇ ਮੀਟਿੰਗ ਕਰ ਰਹੇ ਆ ਵੀ ਕੀ ਕੀ ਜਿਮ ਬਣਾਉਣੀ ਆ ਤੇ ਐਕਸਰਸਾਈਜ਼ ਕਰਨ ਲਈ ਪੰਘੂੜੇ ਬਣਾਉਣੇ ਆ ਤੇ ਹੋਰ ਇੱਦਾਂ ਸੈਰ ਕਰਨ ਨੂੰ ਬਣਾਉਣੇ ਆ ਤੇ ਵਿੱਚ ਛਤਰੀ ਜਿਹੀ ਬਣਾਉਣੀ ਆ ਛਾਵੇਂ ਬਹਿਣ ਨੂੰ ਤੇ ਨਾਲੇ ਸੈਰ ਕਰਨ ਨੂੰ ਬਣਾਉਣੀ ਆ। ਤੇ ਆਓ ਤੁਹਾਨੂੰ ਵਿਖਾਉਂਦੇ ਆ, ਮੀਟਿੰਗ ਚੱਲਦੀ ਪਈ ਆ। ਆਹ ਵੇਖੋ ਜੀ, ਸਾਰੇ ਪਿੰਡ ਦੇ ਬੰਦੇ ਇਕੱਠੇ ਹੋਏ ਆ, ਮੀਟਿੰਗ ਚੱਲਦੀ ਪਈ ਆ। ਆਹ ਸਾਰਾ ਹੁਣ ਪੂਰਤਾ ਵਾ। ਪਹਿਲਾਂ ਬੜੇ ਦਿਨ ਲੱਗੇ, ਮਹੀਨਾ ਹੀ ਲੱਗ ਗਿਆ ਸੀ ਇੱਥੇ ਮਿੱਟੀ ਮੁੱਟੀ ਪੈਣ ਨੂੰ। ਤੇ ਉਦੋਂ ਆਪਾਂ ਵਲੌਗ ਬਣਾਉਂਦੇ ਨਹੀਂ ਸੀ। ਮੈਨੂੰ ਹਾਲੇ ਥੋੜ੍ਹਾ ਕੁ ਚਿਰ ਹੋਇਆ, ਮਹੀਨਾ ਕੁ ਹੋਇਆ ਵਲੌਗ ਸਟਾਰਟ ਕਰਦਿਆਂ ਨੂੰ। ਤੇ ਉਦੋਂ ਮੈਂ ਸਟਾਰਟ ਨਹੀਂ ਕੀਤੇ ਜਦੋਂ ਮਿੱਟੀ ਪੈਣ ਡਈ ਸੀ। ਵੇਖੋ ਜੀ, ਪਿੰਡ ਦੇ ਸਾਰੇ ਬੰਦੇ ਬੈਠੇ ਆ। ਤੇ ਸਰਪੰਚ ਸਾਹਿਬ ਵੀ ਵਿੱਚ ਬੈਠੇ ਆ। ਤੇ ਹੁਣ ਸਾਰੇ ਰਾਏ ਲੈਣ ਡਏ ਆ ਵੀ ਕੀ ਕੀ ਕਰਨਾ ਅੱਗੇ। ਤੇ ਕੱਲ੍ਹ ਤੋਂ ਕੰਮ ਸਟਾਰਟ ਵਾ ਤੇ ਉਹਦਾ ਵੀ ਵਲੌਗ ਪਿਆ ਕਰੂਗਾ। ਚੈਨਲ ਨੂੰ ਕਰ ਦਿਓ ਲਾਈਕ, ਸਬਸਕ੍ਰਾਈਬ, ਕਮੈਂਟ, ਸ਼ੇਅਰ। ਤੁਹਾਨੂੰ ਨਵੇਂ ਨਵੇਂ ਵਲੌਗ ਵੇਖਣ ਨੂੰ ਮਿਲਿਆ ਕਰਨਗੇ।
ਉਹ ਇਹ ਪਾਰਕ ਉਧਰੋਂ ਬੀਬੀਆਂ ਜਿਮ ਬਣਾਉਣ ਲੱਗੇ ਆਪਾਂ।
ਸਾਰੇ ਜਣੇ ਹੁਣ ਇੱਥੇ ਇਕੱਠੇ ਹੋ ਕੇ ਪਾਂਡੇ ਰਹਿ ਵੀ ਕੀ ਬਣਾਉਣਾ ਏ।
ਆਹ ਗੱਲ ਆ ਜਿਹੜੀ ਉਹਨੇ ਕਿਹਾ ਵੱਢੋ, ਪੰਚਾਇਤ ਨਹੀਂ ਆਂਹਦੀ ਵੀ ਵੱਢੋ।
ਹਾਂ, ਇਹ ਸਭ ਤੋਂ ਵਧੀਆ ਇਹ ਆ। ਨਾਲੇ ਦੇ ਉੱਪਰ ਕੋਈ ਚੀਜ਼ ਰੱਖੀ ਹੋਵੇ,
ਚਲੋ ਜੀ, ਹੁਣ ਆਪਾਂ ਚੱਲੇ ਆਂ ਘਰੇ ਤੇ ਬਾਕੀ ਤੁਹਾਨੂੰ ਸ਼ਾਮਾਂ ਨੂੰ ਦੱਸਾਂਗੇ ਕੀ ਰਾਏ ਹੋਈ ਆ। ਤੇ ਚਲੋ ਮਿਲਦੇ ਆਂ ਸ਼ਾਮ ਨੂੰ। ਜੀ ਆਪਾਂ ਉਸ ਜਗ੍ਹਾ ਤੋਂ ਆ ਚੁੱਕੇ ਆਂ। ਹੁਣ ਆਪਾਂ ਬੰਬੀ ਤੇ ਆਂ, ਵੈਸੇ ਫੇਰਾ ਮਾਰਨ ਆਏ ਸੀ। ਤੇ ਚਲੋ ਹੁਣ ਆਪਾਂ ਘਰ ਚੱਲਦੇ ਆਂ।
ਹੈਲੋ ਜੀ, ਮੈਂ ਇਸ ਨੂੰ ਦਿੱਤਾ ਵਾ ਚੈਲੰਜ ਕਿ ਵੱਟ ਪਾਰ ਕਰਕੇ ਦਿਖਾਵੇ, ਕਿਉਂਕਿ ਥੋੜਾ ਜਿਹਾ ਹੈਵੀ ਹੋਣ ਕਰਕੇ ਇਸ ਕੋ ਵੱਟ ਪਾਰ ਨਹੀਂ ਹੋ ਰਹੀ। ਤੇ ਇਹਨੂੰ ਦਿੱਤਾ ਵਾ ਚੈਲੰਜ ਵੀ ਆਪਾਂ ਵੀ ਵੱਟ ਪਾਰ ਕਰਕੇ ਦਿਖਾਵੇ। ਤੇ ਚਲੋ ਵੇਖਦੇ ਆਂ। ਓ, ਆ ਗਿਆ ਜੀ।
ਮੈਂ ਚੈਲੰਜ ਕੰਪਲੀਟ ਕਰ ਲਿਆ ਵਾ ਤੇ ਇਹਨੂੰ ਮੇਰੇ ਤੇ ਯਕੀਨ ਨਹੀਂ ਹੋਣ ਡਿਆ ਵੀ ਤੂੰ ਵੱਟ ਪਾਰ ਕਰ ਲਈ ਆ। ਤੇ ਹੁਣ ਆਪਾਂ ਚੱਲੇ ਆਂ ਵਾਪਸ ਘਰ ਨੂੰ ਤੇ ਹੁਣ ਤੁਹਾਨੂੰ ਸ਼ਾਮਾਂ ਨੂੰ ਦੱਸਾਂਗੇ ਵੀ ਉੱਥੇ ਦਾ ਕੀ ਫੈਸਲਾ ਹੋਇਆ ਵਾ। ਲਓ ਜੀ, ਫੈਸਲਾ ਹੋ ਚੁੱਕਿਆ ਵਾ। ਉੱਥੇ ਕੀ ਬਣਨਾ ਵਾ, ਇੱਕ ਬਣਨੀ ਜਿੰਮ ਤੇ ਨਾਲੇ ਸੈਰ ਕਰਨ ਨੂੰ ਵਿੱਚ ਪਾਰਕ ਦੇ ਗੋਲ ਘੇਰੇ 'ਚ ਇੰਟਰਲੌਕ ਲਾਉਣੀ ਆ ਤੇ ਨਾਲੇ ਪਾਰਕ ਦੇ ਵਿਚਕਾਰ ਉਹ ਛਤਰੀ ਜਿਹੀ ਬਣਨੀ ਆ ਛਾਵੇਂ ਬਹਿਣ ਨੂੰ। ਤੇ ਚਲੋ ਅੱਜ ਦਾ ਵਲੌਗ ਆਪਾਂ ਇੱਥੇ ਖਤਮ ਕਰਦੇ ਆਂ। ਚਲੋ ਸਤਿ ਸ੍ਰੀ ਅਕਾਲ।